ਪੂਰੇ ਫਿਰੋਜ਼ਪੁਰ ਦੇ ਵਿੱਚ ਰਾਤ ਦੇ ਸਮੇਂ ਘੁੰਮਦੀਆਂ ਜਿਹੜੀਆਂ ਓਵਰਲੋਡਡ ਜਿਹੜੀਆਂ ਟਰਾਲੀਆਂ, ਜਿਹੜੀਆਂ ਕਿ ਰੇਤਾਂ ਨਾਲ ਭਰੀਆਂ ਹੁੰਦੀਆਂ ਨੇ, ਕੱਲ ਉਹਦੇ ਦੇ ਉੱਪਰ ਫਿਰੋਜ਼ਪੁਰ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਤੁਸੀਂ ਤਸਵੀਰਾਂ ਰਾਹੀਂ ਪਹਿਲੇ ਦੇਖ ਲਓ ਕਿ ਇਹ ਥਾਣਾ ਸਿਟੀ ਹੈ ਫਿਰੋਜ਼ਪੁਰ, ਇਹਦੇ ਥਾਣੇ ਦੇ ਬਿਲਕੁਲ ਬਾਹਰ ਜਿਹੜੀ ਹੈ ਉਹ ਟਰਾਲੀਆਂ ਜਿਹੜੀਆਂ ਫੜੀਆਂ ਗਈਆਂ। ਤੁਹਾਨੂੰ ਟਰਾਲੀਆਂ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਕਿ ਇਹ ਟਰਾਲੀਆਂ ਓਵਰਲੋਡਡ ਦਾ ਚਲਾਨ ਕੱਟਿਆ ਗਿਆ ਹੈ ਔਰ ਕਰੀਬ ਕਰੀਬ ਇਹਦੇ ਉੱਪਰ ਛੇ ਟਰਾਲੀਆਂ ਔਰ ਇੱਕ ਟਿੱਪਰ ਹੈ ਜਿਹੜਾ ਕਿ ਓਵਰਲੋਡਡ ਦਾ ਚਲਾਨ ਹੈ। ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਕਈਆਂ ਕੋਲ ਪਰਚੀ ਹੈਗੀ ਤੇ ਕਈਆਂ ਕੋਲ ਪਰਚੀ ਜਿਹੜੀ ਹੈ ਉਹ ਨਹੀਂ ਹੈਗੀ ਹੈ। ਤੁਸੀਂ ਦੇਖ ਰਹੇ ਹੋ ਕਿ ਟਰਾਲੀਆਂ ਕਿੱਥੋਂ ਤੱਕ ਉੱਪਰ ਤੱਕ ਓਵਰਲੋਡਡ ਹੈ। ਓਵਰਲੋਡਡ ਹੋਣ ਦੇ ਕਰਕੇ ਇਹਨਾਂ ਦਾ ਜਿਹੜਾ ਜਿਹੜਾ ਚਲਾਨ ਹੈ ਉਹ ਕੱਟਿਆ ਗਿਆ। ਔਰ ਇੱਕ ਪਿੱਛੇ ਟਿੱਪਰ ਵੀ ਹੈ, ਟਿੱਪਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਇੱਕ ਟਿੱਪਰ ਹੈ ਜਿਹੜਾ ਕਿ ਪਿੱਛੇ ਖੜਾ ਹੋਇਆ, ਉਹ ਵੀ ਓਵਰਲੋਡਡ ਦਾ ਉਹਦੇ ਤੇ ਜਿਹੜਾ ਚਲਾਨ ਕੱਟਿਆ ਗਿਆ। ਲਗਾਤਾਰ ਜਿਹੜੀ ਪੁਲਿਸ ਹੈ ਉਹ ਇਹ ਕਾਰਵਾਈ ਕਰਦੀ ਹੈ। ਤੁਸੀਂ ਅਕਸਰ ਹੀ ਦੇਖਿਆ ਹੋਊਗਾ ਕਿ ਰਾਤ ਨੂੰ ਜਿਹੜੀਆਂ ਟਰਾਲੀਆਂ ਉਹ ਘੁੰਮਦੀਆਂ ਨਜ਼ਰ ਆਉਂਦੀਆਂ, ਜਦਕਿ ਜਿਹੜਾ ਸਮਾਂ ਸਮੇਂ ਤੋਂ ਬਾਅਦ ਜਿਹੜੀਆਂ ਟਰਾਲੀਆਂ ਖੱਡ ਤੋਂ ਨਿਕਲਦੀਆਂ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਇਹਨਾਂ ਦੇ ਨਾਲ।
ਅਸੀਂ ਯਾਰ ਖੜੇ ਆ ਇੱਥੇ ਆਪਣੇ ਫਿਰੋਜ਼ਪੁਰ ਆ।
ਭਾਜੀ ਜੇ ਭਾਜੀ ਇਹ ਟਰਾਲੀ ਜਿਹੜੀ ਹੈ ਕੀ ਇਹ ਪਰਚੀ ਸੀਗੀ ਇਹਦੀ ਜਾਂ ਨਹੀਂ ਸੀਗੀ?
ਹਾਂਜੀ। ਨਹੀਂ, ਹੈਗੀ ਹੈ ਪਰਚੀ ਜੀ।
ਪਰਚੀ ਖੱਡ ਤੋਂ ਕੱਟੀ ਹੋਈ ਹੈ?
ਹਾਂਜੀ ਹਾਂਜੀ।
ਤੇ ਭਾਜੀ ਇਹ ਓਵਰਲੋਡਡ ਦਾ ਚਲਾਨ ਕੱਟਿਆ ਕਿਵੇਂ ਹੋਇਆ?
ਓਵਰਲੋਡ ਦਾ ਕੱਟਿਆ ਜੀ, ਦੱਸਦੇ।
ਤੇ ਭਾਜੀ ਜੇ ਓਵਰਲੋਡ ਦਾ ਚਲਾਨ ਹੁੰਦਾ ਤੇ ਕੀ ਆਪਾਂ ਨੂੰ ਲੱਗਦਾ ਨਹੀਂ ਕਿ ਪਹਿਲੇ ਤੋਂ ਹੀ ਘੱਟ ਭਰੀ ਜਾਵੇ?
ਸਰ, ਪਹਿਲਾਂ ਤੋਂ ਹੀ ਜੋ ਸਿਸਟਮ ਚੱਲੀ ਜਾਂਦਾ ਉਸ ਤਰ੍ਹਾਂ ਹੀ ਭਰੀ ਜਾਂਦੇ ਜੀ।
ਮਤਲਬ ਕਿ ਪਹਿਲਾਂ ਰਲ ਮਿਲ ਕੇ ਸਿਸਟਮ ਚੱਲ ਰਿਹਾ ਜਾਂ ਕਿਵੇਂ ਚੱਲ ਰਿਹਾ ਜੀ?
ਸਰ, ਸ਼ੁਰੂ ਤੋਂ ਰੇਤਾ ਲਿਆਉਣੇ ਆ, ਬਸ ਇਸ ਤਰ੍ਹਾਂ ਹੀ ਚੱਲੀ ਜਾਂਦਾ ਜੀ।
ਇੱਦਾਂ ਹੀ ਟਰਾਲੀਆਂ ਇੱਦਾਂ ਹੀ ਆਉਂਦੀਆਂ?
ਹਾਂਜੀ ਹਾਂਜੀ ਹਾਂਜੀ।
ਆ ਭਾਜੀ ਕੋਈ ਤੁਹਾਡੇ ਕੋਲ ਪਰਚੀ ਕੱਟੀ ਹੋਈ? ਕਿਉਂਕਿ ਇੱਕ ਇਹ ਵੀ ਗੱਲ ਵੇਖਣ ਨੂੰ ਆਉਂਦੀ ਹੈ ਕਿ ਅਕਸਰ ਰਾਤ ਨੂੰ ਜਿਹੜੀਆਂ ਟਰਾਲੀਆਂ ਨਿਕਲਦੀਆਂ ਉਹਨਾਂ ਦੀ ਪਰਚੀ ਨਹੀਂ ਕੱਟੀ ਹੁੰਦੀ। ਗੱਲ ਇਹ ਵੀ ਬਾਹਰ ਨਿਕਲ ਕੇ ਆਉਂਦੀ ਹੈ ਕਿ ਪਰਚੀ ਤੁਸੀਂ ਕਟਵਾ ਕੇ ਆਉਂਦੇ ਹੋ ਜਾਂ ਕਿਵੇਂ ਆਉਂਦੇ ਹੋ?
ਨਹੀਂ ਨਹੀਂ ਸਰ, ਇੱਕ ਨੰਬਰ ਦੀ ਪਰਚੀ ਦਿੰਦੇ ਆ, ਕੋਈ ਦੋ ਨੰਬਰ 'ਚ ਨਹੀਂ, ਆਪਾਂ ਐਵੇਂ ਕਹਿ ਦਈਏ। ਇੱਕ ਨੰਬਰ ਪਰਚੀ ਦਿੰਦੇ ਆ ਜੀ ਖੱਡ ਵਾਲੇ।
ਹਾਂਜੀ ਬਿਲਕੁਲ, ਤੁਹਾਨੂੰ ਪਰਚੀ ਵੀ ਦਿਖਾਉਂਦੇ ਆ ਜੀ। ਖੱਡ ਦੀ ਜਿਹੜੀ ਪਰਚੀ ਹੈ ਉਹ ਤੁਸੀਂ ਦੇਖੋ, ਇਹ ਕੱਟੀ ਹੋਈ ਹੈ। ਇਹ ਖੱਡ ਦੀ ਪਰਚੀ ਜਿਹੜੀ ਇਹ ਕਟਵਾ ਕੇ ਆਏ ਨੇ ਔਰ ਬਕਾਇਦਾ ਇਹਦੇ ਤੇ ਨੰਬਰ ਟਰੈਕਟਰ ਦਾ ਵੀ ਲੱਗਾ ਹੋਇਆ।
ਹਾਂਜੀ ਹਾਂਜੀ, ਟਰੈਕਟਰ ਦਾ ਨੰਬਰ।
ਭਾਜੀ ਕੀ ਟਰੈਕਟਰ ਟਰਾਲੀ ਜੇ ਆਪਾਂ ਗੱਲ ਕਰੀਏ ਤੇ ਇਹ ਅਲਾਊਡ ਹੈਗੇ ਨੇ ਰੇਤਾ ਰੂਤਾ ਵਾਸਤੇ?
ਸਰ, ਇਹ ਤਾਂ ਜੋ ਕਾਨੂੰਨ ਬਣਿਆ ਸ਼ੁਰੂ ਤੋਂ ਉਹੀ ਦੱਸ ਸਕਦੇ ਜੀ।
ਹੂੰ
ਆਪਾਂ ਤਾਂ ਅਸਲੀ ਗੱਲ ਇਹ ਹੈ ਜੀ, ਹਨਾ, ਆਪਾਂ ਕਹਿ ਦਈਏ ਵੀ ਪਾਸ ਆ ਜਾਂ ਨਹੀਂ ਪਾਸ ਆ, ਆਪਾਂ ਨੂੰ ਇਸ ਬਾਰੇ ਨੌਲੇਜ ਨਹੀਂ ਜੀ।
ਹੂੰ ਵੀ ਟਰਾਲੀ ਤੁਹਾਨੂੰ ਇਹ ਨਹੀਂ ਪਤਾ ਵੀ ਟਰਾਲੀ ਜਾਂ ਰੇਤਾ ਆ ਸਕਦੀ ਜਾਂ ਨਹੀਂ ਆ ਸਕਦੀ?
ਹਾਂਜੀ। ਹਾਂਜੀ ਹਾਂਜੀ ਸਰ, ਆਪਾਂ ਨੂੰ ਨੌਲੇਜ ਇਸ ਬਾਰੇ ਹੈ ਨਹੀਂ। ਆਪਾਂ ਅਕਸਰ ਰੋਜੀ ਰੋਟੀ ਤਾਂ ਕਮਾਉਣੀ ਹੈ, ਕੰਮ ਤਾਂ ਚਲਾਉਣਾ ਹੀ ਹੈ।
ਹੂੰ ਬਿਲਕੁਲ।
ਹਾਂਜੀ
ਕਟਾ ਕੇ ਵੈਸੇ ਦੀ ਪਰਚੀ ਆਉਂਦੇ ਹੋ ਨਾ?
ਹਾਂਜੀ, ਇੱਕ ਨੰਬਰ ਪਰਚੀ ਦਿੰਦੇ।
ਹਾਂਜੀ।
ਹਾਂਜੀ, ਬਿਲਕੁਲ, ਜਿਸ ਤਰ੍ਹਾਂ ਕਿ ਇਹ ਇਹਨਾਂ ਨੇ ਕਿਹਾ ਹੈ, ਕਹਿਣ ਦੇ ਮੁਤਾਬਿਕ ਕਿ ਅਸੀਂ ਜਿਹੜੀ ਹੈ ਪਰਚੀ ਕਟਵਾ ਕੇ ਆਨੇ ਆ, ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀ ਟਰੈਕਟਰ ਟਰਾਲੀ ਹੈ ਉਹ ਰੂਲਾਂ ਦੇ ਮੁਤਾਬਿਕ ਜਿਹੜੀ ਹੈ ਉਹ ਇਸ ਤਰ੍ਹਾਂ ਰੇਤਾ ਨਹੀਂ ਲਿਜਾ ਸਕਦੀ। ਹਾਂ, ਟਿੱਪਰ ਜਿਹੜੇ ਨੇ ਉਹ ਕਮਰਸ਼ੀਅਲ ਵਹੀਕਲ ਨੇ, ਉਹਨਾਂ ਦੇ ਉੱਪਰ ਪਾਸ ਹੁੰਦੀ ਹੈ, ਉਹ ਵੀ ਉੱਥੋਂ ਤੱਕ ਜਿੰਨੀ ਦੇਰ ਤੱਕ ਉਹਦੀ ਮਾਪਦੰਡ ਉਹਦਾ ਰੱਖਿਆ ਗਿਆ, ਉਹ ਵੀ ਓਵਰਲੋਡ ਉਹਨੂੰ ਨਹੀਂ ਕਰ ਸਕਦੇ। ਇਹ ਵੀ ਗੱਲ ਧਿਆਨ ਦੇਣ ਯੋਗ ਹੈ। ਫਿਰ ਆਖਰ ਜੇ ਟਰਾਲੀਆਂ ਚੱਲਦੀਆਂ, ਜਿਵੇਂ ਕਿ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਰਲ ਮਿਲ ਕੇ ਕੰਮ ਚੱਲ ਰਿਹਾ, ਰਲ ਮਿਲ ਕੇ ਦੇ ਵਿੱਚ ਬੜਾ ਕੁਝ ਆ ਜਾਂਦਾ ਹੈ ਕਿ ਟਰ- ਭਰਨ ਵਾਲੀ ਖੱਡ ਜਿਹੜੀ ਹੈ ਉਹ ਵੀ ਵਿੱਚ ਆ ਜਾਂਦੀ ਹੈ, ਵਿੱਚੇ ਹੋਰ ਵੀ ਬੰਦੇ ਆ ਜਾਂਦੇ ਆ। ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਨੇ ਵੀ ਪੂਰਾ ਨਾਮ ਜਿਹੜਾ ਨਹੀਂ ਲਿੱਤਾ। ਰਲ ਮਿਲ ਕੇ ਚੱਲ ਰਿਹਾ ਸਿਸਟਮ ਇਹਨਾਂ ਦੇ ਕਹਿਣ ਦੇ ਮੁਤਾਬਿਕ, ਤਾਂ ਹੀ ਓਵਰਲੋਡ ਜਿਹੜੀ ਹੈ ਉਹ ਇੱਥੋਂ ਟਰਾਲੀਆਂ ਜਾਂਦੀਆਂ। ਪਰ ਰਾਤ ਨੂੰ ਜਿਹੜੀ ਹੈ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਛੇ ਟਰਾਲੀਆਂ ਇੱਕ ਟਿੱਪਰ ਜਿਹੜਾ ਉਹ ਓਵਰਲੋਡ ਦੇ ਚਲਾਨ ਕੱਟ ਕੇ ਉਹ ਬੰਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਨੇ ਇਹ ਦੱਸਿਆ ਕਿ ਲਗਾਤਾਰ ਜਿਹੜੀ ਹੈ ਅਸੀਂ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਵਿੱਢਾਂਗੇ। ਗੱਲਬਾਤ ਕਰ ਲੈਂਦੇ ਹਾਂ ਟ੍ਰੈਫਿਕ ਪੁਲਿਸ ਦੇ ਨਾਲ, ਉਹਨਾਂ ਦਾ ਕੀ ਕਹਿਣਾ।
ਸਾਡੇ ਮਾਣਯੋਗ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਸਾਡੇ ਇੰਸਪੈਕਟਰ ਸਾਹਿਬ ਸਰਦਾਰ ਜਸਵਿੰਦਰ ਸਿੰਘ ਉਹ ਇੱਥੇ ਆਏ, ਜਿਹੜੇ ਕਿ ਰੇਤਾ ਦੀਆਂ ਓਵਰਲੋਡ ਟਰਾਲੀਆਂ ਭਰ ਭਰ ਕੇ ਸ਼ਹਿਰ ਦੇ ਵਿੱਚ ਆ ਰਹੀਆਂ ਸੀਗੀਆਂ, ਉਹਨਾਂ ਜਿਹੜੇ ਉਹ ਚਲਾਨ ਕੀਤੇ ਗਏ ਇੰਸਪੈਕਟਰ ਸਾਹਿਬ ਵੱਲੋਂ।
ਕਿੰਨੇ ਚਲਾਨ ਕੀਤੇ ਗਏ?
ਛੇ ਟਰਾਲੀਆਂ ਬੰਦ ਕੀਤੀਆਂ ਗਈਆਂ, ਇੱਕ ਟਿੱਪਰ ਕੀਤਾ ਗਿਆ ਓਵਰਲੋਡ ਦੇ ਵਿੱਚ ਜੀ।
ਸਰ।
ਨਹੀਂ ਜੀ, ਇਹ ਜਿਹੜੇ ਟਰੈਕਟਰ ਟਰਾਲੀਆਂ ਇਹਦੇ ਤੇ ਰੇਤਾ ਦੇ ਢੋਆ ਢਵਾਈ ਨਹੀਂ ਕਰ ਸਕਦੇ ਕਿਉਂਕਿ ਕਮਰਸ਼ੀਅਲ ਯੂਜ਼ਿੰਗ ਇਹ ਜੀ, ਇਹਨਾਂ ਨੂੰ ਇਹ ਅਲਾਉਡ ਨਹੀਂ ਹੈਗਾ। ਇਹਦੇ ਤੇ ਟਿੱਪਰ ਜਿਹੜੇ ਉਹ ਲਿਜਾ ਸਕਦੇ, ਪਰ ਉਹ ਓਵਰਲੋਡ ਕਰਕੇ ਲੈ ਕੇ ਆਉਂਦੇ ਤਾਂ ਉਹਨਾਂ ਦੇ ਚਲਾਨ ਹੁੰਦੇ ਆ। ਸ਼ਹਿਰ 'ਚ ਕਿਸੇ ਵੇਲੇ ਕੋਈ ਹਾਦਸਾ ਵਾਪਰ ਸਕਦਾ, ਇਸੇ ਕਰਕੇ ਜਿਹੜੇ ਉਹ ਚਲਾਨ ਕੀਤੇ ਜਾ ਰਹੇ ਨੇ ਜੀ।
ਤਾਂ ਅੱਜ ਜਿਹੜੇ ਚਲਾਨ ਕੀਤੇ ਗਏ, ਛੇ ਚਲਾਨ ਤੁਹਾਡੇ ਵੱਲੋਂ ਦੱਸੇ ਜਾ ਰਹੇ ਆ, ਇਹ ਕੀ ਕਾਰਨਾਂ ਕਰਕੇ ਚਲਾਨ ਕੀਤੇ ਗਏ? ਓਵਰਲੋਡ ਹੈ ਕਿ ਨਜਾਇਜ਼ ਮਾਈਨਿੰਗ ਕੀ ਹੈ ਸਰ?
ਨਹੀਂ, ਇਹਦੇ ਵਿੱਚ ਕਮਰਸ਼ੀਅਲ ਹੈਗਾ ਜੀ, ਇਹਨਾਂ ਨੂੰ ਜਿਹੜਾ ਅਲਾਉਡ ਨਹੀਂ ਹੈਗਾ ਰੇਤਾ ਲੈ ਕੇ ਜਾਣਾ ਟਰਾਲੀਆਂ ਟਰੈਕਟਰਾਂ ਨੂੰ। ਇਹ ਓਵਰਲੋਡ ਕਰਕੇ ਲਿਆਉਂਦੇ ਆ ਤੇ ਜਿਹਦੇ ਵਿੱਚ ਸ਼ਹਿਰ ਵਿੱਚ ਕਿਤੇ ਵੀ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਹੈ ਤੇ ਜਿਹੜੇ ਮੂਹਰਲੇ ਟਾਇਰ ਇਹਨਾਂ ਦੇ ਲੱਗਦੇ ਨੇਗੇ, ਓਵਰਲੋਡ ਹੋਣ ਕਰਕੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਇਹਦੇ ਨਾਲ ਜੀ।
ਤਾਂ ਸਰ।